ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਅੱਜ ਆਪਾਂ ਪੱਟਦੇ ਸੀ ਹਲਦੀ, ਤੇ ਨਾਲੇ ਦੇਖੋ ਇੱਧਰ ਆਪਣੀ ਕਣਕ ਸਰੋਂ। ਦੇਖੋ ਕਣਕ ਆ, ਖਾਲ ਦੇ ਨਾਲ ਨਾਲ ਆਪਣੀ ਐ ਸਰੋਂ ਲਾਈ ਵੀ ਆ। ਇਹ ਲਾਈ ਵੀ ਸੀ ਆਪਣੇ ਝੋਨਾ ਖੜੇ ਦੀ, ਤੋਂ ਖਾਧਾ ਪਹਿਲਾਂ ਸਾਗ ਵਿੱਚ ਐ ਇਹਦੇ ਵਿੱਚ ਸੀਗੀ ਮੇਥੀ ਵੀ। ਆਹ ਆਪਣਾ ਖਾਲ ਸੀ ਸਾਰਾ ਹਲਦੀ ਦਾ। ਆਹ ਦੇ ਪੱਟਦੇ ਹੁੰਦੇ ਆ ਹਲਦੀ, ਦੇਖੋ ਗੁੱਛੇ ਹਲਦੀ ਦੇ, ਆਹ ਦੇ ਪੱਟੀ ਜਾਂਦੇ ਆ। ਦੇਖੋ ਆਹ ਦੇ ਸਾਫ਼ ਕਰ ਕਰਕੇ ਐਂ ਬੱਠਲ ਭਰੀ ਜਾਂਦੇ ਆ। ਸਿਰੇ ਤਾਂ ਹੀ ਆ ਖਾਲ ਤੇ ਐ, ਉਧਰ ਵੀ ਆ, ਦਿਖਾਉਂਦੇ ਆ ਤੁਹਾਨੂੰ। ਪੱਟ ਕੇ ਉੱਥੇ ਢੇਰ ਲਾਈ ਜਾਂਦੇ ਆ, ਫਿਰ ਇਹਨੂੰ ਸਾਫ਼ ਸੂਫ ਕਰਕੇ ਫੇਰ ਚੱਕਾਂਗੇ ਇਹਨੂੰ। ਹਾਂਜੀ, ਆਪਾਂ ਪੱਟ ਕੇ ਹਲਦੀ ਆਹ ਦੇ ਢੇਰ ਲਾ ਲਿਆ। ਇਹਨੂੰ ਐਂ ਜੜਾਂ ਜੀਆਂ ਵੜ ਵੜ ਸਾਫ਼ ਕਰੀ ਜਾਂਦੇ ਆ। ਪੱਟ ਲਈ ਸੀ ਕੁਛ, ਸਾਫ਼ ਕਰਕੇ ਬੋਰੀਆਂ 'ਚ ਪਾ ਲਈ ਕੁਛ। ਆਹ ਦੇ ਹੁਣ ਇੱਥੋਂ ਆਏ ਆ ਜੜਾਂ ਜੀਆਂ ਐਂ ਲਾਈ ਜਾਂਦੇ ਆ ਬੈਠੇ ਬਸ ਸਾਰੀਆਂ। ਇਹਨਾਂ ਤੋਂ ਕੁਛ ਵਿੱਚੋਂ ਬੀਜ ਕੱਢ ਲੈਣਾ, ਜਿਵੇਂ ਹੁਣ ਆਹ ਦੇ ਆਹ ਬੀਜ ਕੱਢ ਲਿਆ, ਇਹ ਦੁਬਾਰਾ ਬੀਜ ਦਾਂਗੇ। ਵਿੱਚੋਂ ਐਂ ਬੀਜ ਕੱਢੀ ਜਾਂਦੇ ਆ ਆਹ ਦੇ, ਤੇ ਫਿਰ ਇਹਨੂੰ ਐਂ ਜੜਾਂ ਜੀਆਂ ਵੜ ਵੜ ਸਾਫ਼ ਕਰਕੇ ਫਿਰ ਐਂ ਰੱਖੀ ਜਾਂਦੇ ਆ ਵਿੱਚੋਂ। ਫਿਰ ਇਹਨੂੰ ਧੋ ਲਾਂਗੇ, ਧੋ ਕੇ ਇਹਨੂੰ ਵਾਲ ਲਾਂਗੇ, ਮੁੜ ਕੇ ਇਸੇ ਥਾਂ 'ਤੇ ਐਂ ਲਾ ਦਈਦੀ ਆ। ਆਹ ਜਿਵੇਂ ਆਹ ਜੜਾਂ ਜੀਆਂ ਵਾਲੇ ਬੀਜ ਆ, ਆਹ ਦੇ ਕੁਛ ਲਾਤੀ ਇੱਧਰ, ਆਹ ਦੇ ਇੱਧਰ ਕੁਛ ਬੀਜਤੀ, ਆਹ ਦੇ ਦੁਬਾਰਾ ਇਹਦੇ 'ਚ ਆਹ ਖਾਲ ਤੇ ਦੁਬਾਰਾ ਲਾਤੀ। ਬਸ ਹੁਣ ਇਹ ਦਿਨਾਂ 'ਚ ਹੀ ਫੇਰ ਪੱਟਣੀ ਆ, ਸਾਲ ਨੂੰ ਹੀ, ਸਾਲ ਬਾਅਦ ਹੀ। ਅਸੀਂ ਆਹ ਦਿਨਾਂ 'ਚ ਹੀ ਪੱਟਦੇ ਹੁੰਦੇ ਆ ਤੇ ਆਹ ਦਿਨਾਂ 'ਚ ਹੀ ਦੁਬਾਰਾ ਲਾ ਦਈਦੀ ਆ ਬਸ ਇਹ। ਹੁਣ ਇਹ ਜੂਨ ਜੁਲਾਈ 'ਚ ਹਰੀ ਹੋਊਗੀ, ਹਰੀ ਉਦੋਂ ਹੋਣੀ ਆ ਇਹ। ਹੁਣ ਬਸ ਇਹਨਾਂ ਥਾਵਾਂ ਤੇ ਐਂ ਬੀਜਤੀ ਖਾਲ, ਫੇਰ ਕਣਕ ਨੂੰ ਪਾਣੀ ਲਾਉਣ ਨੂੰ ਤਿਆਰ ਕਰਤਾ। ਇਹਦੇ ਉੱਧਰਲਾ ਰਹਿੰਦਾ ਗਾ, ਉਹ ਵੀ ਜਦੋਂ ਲਾਵਾਂਗੇ ਤੁਹਾਨੂੰ ਦਿਖਾਵਾਂਗੇ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।